ਭਾਈ ਦਵਿੰਦਰ ਕੁਲਵਿੰਦਰ ਸਿੰਘ ਸਲਫ ਦਰਸ਼ਨ ਸਿੰਘ ਜੀ ਸਾਬਕਾ ਸਰਪੰਚ, ਉਹਨਾਂ ਪਰਿਵਾਰਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ।
ਓਏ ਰੈਂਬੋ ਆ ਗਿਆ ਹਾਕਮ ਵਾਲੀਆ।
ਆ ਓਏ ਰੈਂਬੋ, ਆ ਓਏ ਰੈਂਬੋ, ਨਾਲ ਸੇਬੀ ਵੀ ਪੁੱਜਾ।
ਯੋਗੀ ਯੋਗੀ ਪੁੱਤ ਰੈਂਬੋ, ਇੱਕ ਮਿੰਟ ਜੀ ਸਰਬਜੀਤ ਜੀ। ਰੈਂਬੋ ਲਾਲ ਪੱਟੀ ਬੰਨਤੀ ਫਿਰ ਜੁਵੀ ਦੇ ਕਰੀ ਤਾੜੀ। ਮੁੰਡਿਆ ਵੇ ਸੋਹਣਿਆ ਸੁਨੱਖਿਆ, Kabaddi ਵਾਲਿਆਂ ਨੇ ਨਾਂ ਤੇਰਾ ਰੱਖਿਆ ਰੈਂਬੋ ਰੈਂਬੋ ਰੈਂਬੋ।
ਰੈਂਬੋ, ਰੈਂਬੋ ਯੂਵੀ ਨਾਲ ਕਹਿੰਦੇ ਛੋਟਾ ਰੈਂਬੋ ਵੀ ਪੁੱਜ ਗਿਆ ਮੇਰੇ ਮਿੱਤਰੋ।
ਇੱਕ
ਬਾਪੂ ਪਹਿਲ ਸਿੰਘ ਦੀ, ਬਾਪੂ ਪਹਿਲਵਾਨ ਦੇ ਕਹਿੰਦੇ ਐਨ।
ਯੁਵੀ, ਯੁਵੀ ਪੁੱਤ ਇੱਧਰ ਆ ਸਾਹਮਣੇ ਹੱਥਾਂ ਤੇ। ਓਏ ਜਿਹੜੇ ਜਿਹੜੇ ਕਹਿੰਦੇ ਆ ਵੀ ਯੁਵਰਾਜ ਸਿੰਘ ਵੀ ਦੁਨੀਆ ਤੇ Jaggu ਵਾਂਗੂ ਸਾਜੇ, ਕਰੀ ਤਾੜੀ ਮਾਰ ਕੇ ਹੱਲਾ ਸ਼ੇਰੀ ਦੇ ਦਈਏ।
ਔਰ
ਲੈ ਵੀ ਹੱਕ ਮਾਰੀਏ, ਜਦੋਂ ਲੋਕਾਂ ਦਾ ਪਿਆਰ ਮਿਲ ਜਾਵੇ ਨਾ, ਫਿਰ ਵਾਹਿਗੁਰੂ ਦੀ ਕਿਰਪਾ ਨਾਲ ਕਹਿੰਦੇ ਗੁੱਡੀ ਬਾਕੀ ਅੰਬਰਾਂ 'ਚ ਚੜ ਜਾਂਦੀ ਹੈ। ਪਰ ਮੈਂ ਸਮਾਪਤ ਹੈ। ਰਾਜ ਸ਼ੇਰੋਂ ਵਾਲੇ ਮੁੰਡੇ ਜਿੱਤ ਗਏ ਜੀ। ਰਾਜ ਸ਼ੇਰੋਂ
ਜਿਹੜੀ ਰੈਂਬੋ ਦੇ ਕਹਿੰਦੇ ਸਿਰ ਦੇ ਰੈਂਬੋ ਦੇ ਸਿਰ ਦੇ ਉੱਪਰ ਜਿਹੜੀ ਲਾਲ ਰੰਗ ਦੀ ਪੱਟੀ ਬੰਨੀ ਹੈ ਨਾ, ਇਹ ਵੀ ਇੱਕ ਮਹਾਪੁਰਸ਼ਾਂ ਦਾ ਆਸ਼ੀਰਵਾਦ ਹੈ ਮੇਰੇ ਪੰਜਾਬੀ ਵੀਰੋ।
ਭੋਲੇ ਦਾ ਸ਼ੇਰੋਂ ਦੀ ਟੀਮ ਜਿੱਤ ਗਈ ਜੀ, ਨੋਟ ਕਰ ਲਓ।
ਇਹ ਮੁੰਡਾ ਕਹਿੰਦੇ ਦੁਨੀਆ ਦੇ ਉੱਪਰ ਛਾਇਆ ਹੋਇਆ ਹੈ। ਅੱਜ ਪੀਕ ਤੇ ਚੱਲਦਾ ਕਹਿੰਦੇ Jaggu ਹਾਕਮ ਵਾਲੀਆ। ਇਹਦੀ ਟੱਕਰ ਕਹਿੰਦੇ ਹਰਿਆਣੇ ਵਾਲੇ ਸ਼ੀਲੂ ਨਾਲ ਆ ਮੇਰੇ ਮਿੱਤਰੋ। ਪਰ ਇਹ ਭਰਾਵਾਂ ਤੋਂ ਵੱਧ ਪਿਆਰ ਹੈ, ਭਰਾਵਾਂ ਤੋਂ ਵੱਧ ਪਿਆਰੇ। ਸਾਰੀਆਂ ਗੱਲਾਂ ਬਾਤਾਂ ਗਰਾਊਂਡ ਦੀਆਂ ਹੁੰਦੀਆਂ ਤੇ ਬਾਹਰ ਤੇ ਇਹਨਾਂ ਦਾ ਬੜਾ ਸਤਿਕਾਰ ਹੁੰਦਾ, ਬੜਾ ਪਿਆਰ ਹੁੰਦਾ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ।
ਮਾਨ ਝੰਡੂ ਕੇ ਦੇ ਜਲਵੇੜੇ ਦਾ ਮੈਚ ਜਿਹੜਾ ਆਪਾਂ ਜਲਦੀ ਸ਼ੁਰੂ ਕਰ ਲਈਏ। ਹਾਕਮ ਵਾਲੇ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਆ, ਮੈਂ ਬੇਨਤੀ ਕਰਦਾ ਵੀ ਗੁਰਦਾਸਪੁਰ ਦੀ ਟੀਮ ਉਹ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ।
ਔਰ Jaggu ਕਹਿੰਦਾ ਵੀ ਜੇ ਅੱਜ ਕਿਸੇ ਮਕਾਮ ਤੇ ਹੈਗਾ, ਉਹ ਬਾਬਾ ਕਿਸ਼ੋਰ ਦਾਸ ਦੀ ਕਿਰਪਾ।